Punjab Singh channel ਨਾਲ ਜੁੜਿਓ। ਇਸ ਵੇਲੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵਕਤ ਮੌਜੂਦ ਆ ਰਾਹੋਂ ਰੋਡ ਤੇ। ਇਹ ਰਾਹੋਂ ਰੋਡ ਜੋ ਕਿ ਖੂਨੀ ਰੋਡ ਦੇ ਨਾਮ ਤੇ ਜਾਣਿਆ ਜਾਂਦਾ, ਇਹ ਗੱਲਾਂ ਤਾਂ ਕਹਿ ਰਹੇ ਹਾਂ ਕਿਉਂਕਿ ਆਏ ਦਿਨ ਅਸੀਂ ਇੱਥੇ ਦੇਖਦੇ ਹਾਂ ਕਿ ਓਵਰਲੋਡ ਟਿੱਪਰ ਲੰਘਦੇ ਆ ਔਰ ਅਨੇਕਾਂ ਨੌਜਵਾਨ ਜਾਂ ਅਨੇਕਾਂ ਲੋਕਾਂ ਨੂੰ ਜੋ ਦਰੜਦੇ ਹੋਏ ਨਜ਼ਰ ਆਉਂਦੇ ਆ।
ਟਿੱਪਰ ਵਾਲਿਆਂ ਨੇ ਬੰਦੇ ਕੁਚਲ ਕੇ ਰਾਹ ਪਏ, ਉਸ ਤੋਂ ਬਾਅਦ ਪੁਲਿਸ ਆਉਂਦੀ ਆ, ਉਹ ਐਂ ਕਰਕੇ ਮੁੱਠੀ ਦਿੰਦੀ ਆ, ਉਸ ਤੋਂ ਬਾਅਦ ਨਾ ਬੰਦੇ ਦਾ ਪਤਾ ਲੱਗਦਾ ਨਾ ਪੁਲਿਸ ਦਾ ਪਤਾ ਲੱਗਦਾ।
ਹੂੰ ਹੂੰ
ਹੁਣ ਵੀ ਨੌ ਵਜੇ ਦਾ ਇੱਥੇ ਹੋਇਆ, ਮੈਨੂੰ ਕਹਿੰਦੇ ਬਾਬਾ ਝੂਠ ਬੋਲਦਾ ਵੀ ਚਾਰ ਘੰਟੇ ਬਾਅਦ ਪੁਲਿਸ ਆਈ ਆ, ਤੇ ਸੱਚ ਤੁਹਾਡੇ ਕੋਲ ਹੀ ਆ।
ਹੂੰ ਹੂੰ ਅੱਛਾ, ਪ੍ਰਸ਼ਾਸਨ ਕਦੋਂ ਆਇਆ ਵਾ? ਇਹ ਜਿਹੜਾ
ਇਹ ਸਾਢੇ ਕੁ ਸਾਢੇ ਕੁ ਅੱਠ ਵਜੇ ਦਾ ਇਹ ਪ੍ਰੋਗਰਾਮ ਆਇਆ, ਦਸ ਸਾਢੇ ਦਸ ਵਜੇ ਪੁਲਿਸ ਆਈ ਇੱਥੇ, ਉਹ ਵੀ ਫੋਨ ਕਰਕੇ ਬੁਲਾਇਆ ਇਹਨੂੰ।
ਹੂੰ ਹੂੰ ਅੱਛਾ
ਇਹਨੂੰ ਕਿਤੇ ਪਤਾ ਨਹੀਂ, ਇੱਥੇ ਮਾੜੀ ਜਿਹੀ ਗੱਲ ਹੋਵੇ ਦੋ ਮਿੰਟ ਪਹਿਲੇ ਖੜ ਜਾਂਦੇ ਇੱਥੇ ਆ ਕੇ।
ਹੂੰ
ਤੇ ਹੁਣ ਇਹਨੂੰ ਪਤਾ ਨੀ, ਬੰਦਾ ਮਰ ਜਾਏ ਇਹਨੂੰ ਪਤਾ ਨਹੀਂ ਲੱਗਦਾ। ਤੇ ਇਹ ਕਿੱਦਾਂ ਦੀਆਂ ਗੱਲਾਂ, ਮੈਂ ਤਾਂ ਇਹ ਸਮਝਦਾ ਗੱਲ ਨੂੰ ਵੀ ਇਹ ਦੁਨੀਆ ਜਮੀ, ਮੈਂ ਕਿਹਾ ਦੁਨੀਆ ਹੀ ਮਾਰਤੀ ਪੁਲਿਸ ਵਾਲਿਆਂ ਨਾਲ, ਦੁਨੀਆ ਪੁਲਿਸ ਨਾਲ ਏਦਾਂ ਮਾਰਤੀ। ਉਹ ਵਰਦੀ ਪਾ ਖੜ ਜਾਂਦਾ ਅਗਲਾ, ਮੈਂ ਪੁਲਿਸ ਵਾਲਾ ਓਏ ਪਿੱਛੇ ਹੋਏ, ਅਗਲੇ ਨੇ ਲਓ ਜੀ। ਪਰ ਸਾਨੂੰ ਕਹ ਕਿ ਸਾਡੀ ਦਸਵੇਂ ਪਾਤਸ਼ਾਹ ਦੀ ਵਰਦੀ ਪਈ ਆ।
ਟਿੱਪਰ ਦਿਖਾਓ ਕਿੰਨੇ ਕੀ ਉੱਚੀ ਭਰੀ ਪੜੀ ਆ, ਟਿੱਪਰ ਦਿਖਾਓ ਪਹਿਲਾਂ।
ਆ ਟਿੱਪਰ ਦੇਖ ਸਕਦੇ
ਉਹ ਦੇਖ ਲਓ ਜੀ, ਮੇਰੇ ਕਹਿਣ ਦਾ ਭਾਵ ਇਹ ਬੰਦ ਹੋਣੇ ਚਾਹੀਦਾ ਰਾਹੋਂ ਰੋਡ ਤੋਂ। ਜੇ ਟੀਪਰ ਚੱਲੇ ਆ, ਇਹਨਾਂ ਵਾਸਤੇ ਵੱਖਰੀ ਗੌਰਮੈਂਟ ਨੂੰ ਸੜਕ ਬਣਾਉਣੀ ਚਾਹੀਦੀ ਆ। ਇਹ ਆਮ ਪਬਲਿਕ ਵਾਸਤੇ ਆ, ਇਹ ਟੀਪਰਾਂ ਵਾਸਤੇ ਸੜਕ ਨਹੀਂ ਬਣੀ। ਅਸੀਂ ਸਾਡੀ ਉਮਰ ਲੰਘ ਗਈ ਇੱਥੇ।
ਤੁਹਾਡੀ ਨਜ਼ਰ ਦੇ ਵਿੱਚ ਕਿੰਨੇ ਕੁ ਜਿਹੜੇ ਇਦਾਂ ਦੇ ਐਕਸੀਡੈਂਟ ਹੋਏ ਆ ਦੇਖਿਆ
ਇੱਥੇ ਘਰ ਤੋਂ ਪੱਚੀ ਤੀਹ ਦਾ ਮੈਂ ਆਪ ਕਹ ਕਈ ਵਾਰੀ ਮੈਂ ਪਛਾਣ ਕਿਹਨੇ ਕਰਨੀ ਆ, ਜਿਹੜੇ ਬੋਲਣ ਵਾਲੇ ਉਹ ਮਾੜੇ।
ਉਹ ਅੱਗੇ ਪਰ ਉਹ ਕੁੱਦੂ ਫੈਕਟਰੀ 'ਚ ਕੰਮ ਕਰਦਾ, ਪ੍ਰਵਾਸੀ ਆ।
ਜੀ? ਪ੍ਰਵਾਸੀ ਸੀਗਾ ਜੀ।
ਹਾਂ, ਉਹਦੇ ਬੱਚੇ ਉਹਦਾ।
ਤੁਸੀਂ ਇਹ
ਤਾਂ
ਟਿੱਪਰ ਇੱਥੋਂ ਦੀ ਉੱਥੇ ਲੈ ਗਿਆ ਤੇ ਟਿੱਪਰ ਵਾਲਾ ਭੱਜ ਗਿਆ।
ਹੂੰ
ਐਡੀ ਵੱਡੀ ਚੀਜ਼ ਇਹਨਾਂ ਕੋਲ ਫੜ ਨਹੀਂ ਹੋਈ।
ਹੂੰ ਜੀ
ਪ੍ਰੈਸ ਕਾਨਫਰੰਸ ਕਰਦੇ।
ਹੂੰ ਤਾਂ ਜ਼ਰੂਰ ਰਾਹੋਂ ਰੋਡ ਦੇ ਉੱਤੇ ਮੌਜੂਦ ਆ। ਅਸੀਂ ਇੱਥੇ ਆਏ ਦਿਨ ਦੇਖਦੇ ਆ ਕਿਉਂਕਿ ਇੱਥੇ ਐਕਸੀਡੈਂਟ ਦਾ ਕਾਰਨ ਬਣਦੇ ਆ ਓਵਰਲੋਡ ਟਿੱਪਰ, ਜਿਹੜੀ ਇਸ ਵਕਤ ਤੁਹਾਨੂੰ ਦੱਸਦੀ ਹੈ ਕਿ ਬੜੀ ਇੱਕ ਬੇਰਹਿਮੀ ਦੇ ਨਾਲ ਜਿਹੜਾ ਓਵਰਲੋਡ ਟਿੱਪਰ ਦੇ ਨਾਲ, ਕਿਉਂਕਿ ਅਸੀਂ ਤਸਵੀਰਾਂ ਦਿਖਾਉਣ ਦੇ ਯੋਗ ਨਹੀਂ ਹੈਗੀਆਂ ਕਿਉਂਕਿ ਨਹੀਂ ਦਿਖਾ ਸਕਦੇ, ਜਿਸ ਤਰ੍ਹਾਂ ਕੁਚਲਿਆ ਗਿਆ ਵਾ, ਉਹ ਇਹ ਰਾਹੋਂ ਰੋਡ ਨੂੰ ਖੂਨੀ ਰੋਡ ਦੇ ਨਾਮ ਤੇ ਜਾਣਿਆ ਜਾਂਦਾ ਵਾ। ਔਰ ਇੱਥੇ ਪ੍ਰਸ਼ਾਸਨ ਮੌਜੂਦ ਆ, ਗੱਲਬਾਤ ਕਰਨੀ ਚਾਹਾਂਗਾ ਕਿਉਂਕਿ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਜ਼ਰੂਰ ਅਸੀਂ।
ਇਹ ਉਹਨਾਂ ਨੂੰ ਮੈਂ ਤਾਂ ਜਿਵੇਂ ਤੁਹਾਡੇ ਜਰੀਏ ਵੀ ਇਹ ਆਵਾਜ਼ ਉੱਪਰ ਜਾ ਸਕਦੀ ਹੈ ਔਰ ਮੈਂ ਵੀ ਆਪਣੇ ਵੱਲੋਂ ਇਸ ਗੱਲ ਨੂੰ ਕਿਹਾ ਹੈਗਾ, ਤੁਹਾਨੂੰ ਅਲੱਗ ਤੋਂ ਰਿਪੋਰਟ ਬਣਾ ਕੇ ਦਵਾਂ ਤਾਂ ਕਿ ਮੈਂ ਅੱਜ ਇਹ ਸਮਝਦਾ ਵੀ ਕਿਸੇ ਦਾ ਨਹੀਂ ਐਕਸਪਾਇਰ ਹੋਇਆ, ਮੇਰਾ ਭਰਾ ਐਕਸਪਾਇਰ ਹੋਇਆ ਹੈਗਾ, ਮੇਰਾ ਭਰਾ ਐਕਸਪਾਇਰ ਹੋਇਆ, ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਂਦਾ।
ਲੋਕਾਂ ਦਾ ਸਰ ਬਾਰ-ਬਾਰ ਇਹੀ ਕਹਿਣਾ ਬਹੁਤ ਐਕਸੀਡੈਂਟ ਹੁੰਦੇ ਆ, ਲੋਕ ਕਹਿੰਦੇ ਓਵਰਲੋਡ ਟਿੱਪਰ ਬੰਦ ਹੋਣੇ ਚਾਹੀਦੇ, ਕਾਰਨ ਕੀ ਹੈ, ਕਿਉਂ ਨਹੀਂ ਸੁਣਵਾਈ ਹੋ ਰਹੀ?
ਮੈਂ ਮੈਂ ਬ੍ਰਦਰ ਤੁਹਾਡੇ ਤੋਂ ਪਹਿਲਾਂ ਆਪਣੇ ਮਹਿਕਮੇ ਤੋਂ ਵੀ ਅਲੱਗ ਹੋ ਕੇ ਇਹ ਗੱਲ ਕਹਿਣ ਲਈ ਤਿਆਰ ਆਂਗਾ ਵੀ ਜਿਹੜਾ ਕੋਈ ਵੀ ਡਰਾਈਵਰ ਹੈਗਾ ਉਹਦੇ ਰੂਲ ਰੈਗੂਲੇਸ਼ਨ ਦੇ ਤਰ੍ਹਾਂ ਗੱਡੀ ਚਲਾਵੇ, ਉਹ ਟਾਈਮ ਦੇ ਅਕੋਰਡਿੰਗ ਚੱਲੇ ਤਾਂ ਕਿ ਉਹਨਾਂ ਦੀ ਛੇਤੀ ਇੱਕ ਮਿੰਟ
ਜੀ ਜੀ।
ਪੇਪਰ ਹੈ ਜੀ, ਮਾੜਾ ਪਿੱਛੇ ਹੋ ਜਾਓ।
ਪ੍ਰਸ਼ਾਸਨ ਨੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਕੇ ਉਹਦਾ ਜਿਹੜਾ ਚਲਾਨ ਹੈ ਉਹ ਕੋਰਟ ਵਿੱਚ ਸਬਮਿਟ ਕਰਨਾ, ਉਹਦਾ ਜਿਹੜਾ ਫੈਸਲਾ ਦੇਣਾ ਉਹ ਜੱਜ ਸਾਹਿਬਾਨ ਨੇ ਦੇਣਾ। ਜਿਹੜੇ ਤੁਹਾਡੇ ਭਰਾ ਐਡਵੋਕੇਟ ਨੇ ਉਹ ਉੱਥੇ ਖੜਦੇ ਨੇ, ਉਹਨਾਂ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਹੈ, ਠੀਕ ਹੈ। ਮੈਂ ਤਾਂ ਤਾਂ ਤੁਹਾਨੂੰ ਬੇਨਤੀ ਕੀਤੀ ਵੀ ਜਿਹੜਾ ਮੈਂ ਆਪਣੇ ਦੇਖੋ ਕਿਸੇ ਦੇ ਲੱਗ ਇੱਧਰ ਹੋ ਜਾਓ। ਵੀ ਮੈਂ ਆਪਣੇ ਵੱਲੋਂ ਹੈ ਵੀ ਜਿਹੜਾ ਇਸ ਹਾਦਸੇ ਨੂੰ ਲੈ ਕੇ ਮੈਂ ਆਪਣੀ ਵੱਖਰੀ ਰਿਪੋਰਟ ਇਸ ਲਈ ਦੇਣ ਲਈ ਤਿਆਰ ਹਾਂਗਾ ਵੀ ਜਿਹੜੇ ਹੈਵੀ ਵਹੀਕਲਾਂ ਕਰਕੇ ਕੋਈ ਹੋਰ ਘਟਨਾ ਨਾ ਵਾਪਰ ਸਕੇ।
ਬਿਲਕੁਲ ਜੀ, ਚਲੋ।
ਤੁਸੀਂ ਵੀ ਜਿਹੜਾ ਦੇਖਿਆ ਕਿ ਆਏ ਦਿਨ ਇੱਥੇ ਓਵਰਲੋਡ ਟਿੱਪਰਾਂ ਦੇ ਕਾਰਨ ਹਰੇਕ ਦੀ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਿਹੜੀ ਮੌਤ ਹੋ ਗਈ ਆ। ਤੁਸੀਂ ਕੋਈ ਇਸ ਤੇ ਪਹਿਲਾਂ ਵੀ ਕੋਈ ਅਹ, ਜਾਂ ਸ਼ਿਕਾਇਤਾਂ ਵੀ ਕਰਦੇ ਰਹੇ ਆ, ਤੁਹਾਡੀ ਗੱਲ ਤੇ ਵੀ ਗੌਰ ਬਹੁਤ ਘੱਟ ਹੁੰਦੀ ਰਹੀ।
ਅੱਜ ਸਵੇਰੇ ਠੀਕ ਅੱਠ ਵੱਜ ਕੇ ਵੀਹ ਮਿੰਟ ਤੇ ਮੇਰੀ ਐਸਐਚਓ ਨਾਲ ਗੱਲ ਹੋਈ ਟਿੱਪਰਾਂ ਪਿੱਛੇ ਵੀ ਟਿੱਪਰ ਜਾ ਰਹੇ ਨੇ, ਨਾ ਹਾਦਸਾ ਵਾਪਰੂਗਾ। ਉਹ ਕਹਿੰਦਾ ਜੀ ਮੈਂ ਕਹਿਣਾ ਚੌਂਕੀ, ਇੱਥੋਂ ਦੇ ਏਸੀਪੀ ਨੂੰ ਪਤਾ, ਇੱਥੋਂ ਦੇ ਡੀਸੀਪੀ ਨੂੰ ਪਤਾ, ਇੱਥੋਂ ਦੇ ਕਮਿਸ਼ਨਰ ਨੂੰ ਪਤਾ। ਆਹ ਡੀਸੀ ਦੇ ਆਰਡਰ ਨੇ, ਆਹ ਲਓ, ਆਹ ਡੀਸੀ ਦੇ ਆਰਡਰ ਨੇ ਮੇਰੇ ਕੋਲੇ, ਜਿਹਦੇ 'ਚ ਇਹ ਲਿਖਿਆ ਵੀ ਰਾਹੋਂ ਰੋਡ ਤੇ ਟਿੱਪਰ ਨਹੀਂ ਚੜੂਗਾ। ਇਹ ਵੀ ਰਾਹੋਂ ਰੋਡ ਤੇ ਟਿੱਪਰ ਕਿਵੇਂ ਆ ਰਹੇ ਨੇ? ਇਹ ਸਰਕਾਰ ਕਿੱਥੇ ਸੁੱਤੀ ਪਈ ਹੈ? ਕਿਉਂ ਸਰਕਾਰ ਇਹਨਾਂ ਨਾਲ ਮਿਲੀ ਹੋਈ ਹੈ ਟਿੱਪਰਾਂ ਵਾਲਿਆਂ ਨਾਲ? ਆਹ ਲੋਕਾਂ ਦੀਆਂ ਜਾਨਾਂ ਦੀ ਕੀਮਤ ਕੀ ਆ? ਇਹ ਟਿੱਪਰਾਂ ਦੀ ਵਜ੍ਹਾ ਕਰਕੇ ਜਿੰਨਾ ਸਾਡੇ ਇੱਥੇ ਬੜੇ ਮੁੰਡਿਆਂ ਦੀ ਜਾਨ ਜਾ ਚੁੱਕੀ ਆ, ਸਾਰੇ ਟਿੱਪਰਾਂ ਦੀ ਵਜ੍ਹਾ ਕਰਕੇ ਜਾ ਚੁੱਕੀ ਤੇ ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਵੀ ਜੇ ਤੁਸੀਂ ਆਰਡਰ ਕੀਤੇ ਉਹਨਾਂ ਤੇ ਗੌਰ ਵੀ ਕਰੋ।
ਜੀ।
ਸਵੇਰੇ ਸੱਤ ਤੋਂ ਦਸ, ਸ਼ਾਮ ਨੂੰ ਸੱਤ ਤੋਂ ਦਸ ਟਿੱਪਰ ਬੰਦ ਨੇ ਇੱਥੇ ਵੀ ਰਾਤ ਨੂੰ ਕੱਢ ਲਓ, ਰਾਤ ਨੂੰ
ਜੀ। ਅੱਠ ਵਜੇ ਤੱਕ ਇਹ ਭਾਣਾ ਵਰਤਿਆ ਆ, ਫਿਰ ਤਾਂ ਜਿਹੜਾ ਟਾਈਮ ਟੇਬਲ ਤੋਂ ਜਮਾਂ ਹੀ ਉਲਟ ਚੱਲ ਰਿਹਾ।
ਆਹ ਦੇਖੋ ਜੀ,
ਗਰੀਬ ਦੀ ਤਾਂ ਸੁਣਦੀ ਨਹੀਂ ਸਰਕਾਰ, ਗਰੀਬ ਦੀ ਨਹੀਂ ਸੁਣਦੀ ਹੈਗੀ।
ਆਹ ਦੇਖੋ। ਬਕਾਇਦਾ ਇਹ 'ਚ ਸੱਤ ਤੋਂ ਦਸ ਰਾਤ, ਸੱਤ ਤੋਂ ਦਸ ਸਵੇਰੇ, ਇਹ ਆਰਡਰ ਨੇ ਸਾਡੇ।
ਆਰਡਰ ਦਾ ਆਰਡਰ ਤੋਂ ਬਾਅਦ ਵੀ ਚੱਲ ਰਹੇ ਆ।
ਆਰਡਰ ਤੋਂ ਬਾਅਦ ਚ ਵੀ ਟਿੱਪਰ ਚੱਲ ਰਹੇ ਨੇ।
ਸੁਖਦੇਵ ਭਾਈ, ਤੁਸੀਂ ਵੀ ਜਿਹੜਾ ਮੁੱਦਾ ਚੱਕਦੇ ਰਹੇ ਸੀ ਲਗਾਤਾਰ, ਜਿਹੜਾ ਓਵਰਲੋਡ ਟਿੱਪਰਾਂ ਦੇ ਖਿਲਾਫ ਦੇ ਭਾਣੇ ਜਿਹੜੇ ਆਏ ਦਿਨ ਵਰਤਦੇ ਜਾ ਰਹੇ ਆ, ਪਰ ਜਿਹੜੀ ਗੱਲਾਂ ਤੇ ਗੌਰ ਬਹੁਤ ਘੱਟ ਮਿਲਦੀ।
ਦੇਖੋ, ਜਿਹੜੇ ਮਸਲੇ ਬਹੁਤ ਨੇ, ਅਸੀਂ ਆਵਾਜ਼ ਚੱਕਦੇ ਹਾਂ, ਲੇਕਿਨ ਸਾਲਾ ਤਾਣਾ ਬਾਣਾ ਹੀ ਉਲਝਿਆ ਫਿਰਦਾ। ਇਹ ਹੇਠਾਂ ਤੋਂ ਲੈ ਕੇ ਉੱਪਰ ਤੱਕ ਰਲੇ ਹੋਏ ਨੇ। ਡੀਸੀ ਸਾਹਿਬ ਦੀ ਕਿਤੇ ਨਿਗਾਹ ਦੇ ਵਿੱਚ ਨਹੀਂ ਹੈਗਾ, ਐਸਐਸਪੀ ਨੂੰ ਨਹੀਂ ਪਤਾ। ਥਾਣਾ ਚਾਰਜ ਨੂੰ ਸਵੇਰੇ ਸਾਢੇ ਅੱਠ ਵਜੇ ਪ੍ਰਧਾਨ ਜੀ ਨੇ ਫੋਨ ਲਾਇਆ ਔਰ ਮੈਂ ਇੱਕ ਦਿਨ ਆਪ ਵੀ ਕਹਿ ਕੇ ਗਿਆ ਵਾਂ, ਇਹਨਾਂ ਨੂੰ ਨਹੀਂ ਪਤਾ ਹੈਗਾ, ਸਾਰਾ ਪਤਾ ਯਾਰ, ਕੋਲ ਦੀ ਲੰਘਦੇ, ਹੱਦ ਹੋ ਗਈ, ਸੜਕ ਦੇ ਉੱਪਰ ਦਾ ਚੌਂਕੀ ਥਾਣੇ ਦੇ। ਫਿਰ ਮੈਂ ਜਿਹੜਾ ਜੋਧੇਵਾਲ ਬਾਸੀ ਦੀ ਵੀ ਨਾਕਾ ਲੱਗਿਆ ਹੁੰਦਾ, ਮੱਤੇ ਵਾਲੀ ਵੀ ਚੌਂਕੀ ਕੋਲ ਆ, ਮਿਹਰਬਾਨ ਵੀ ਲਾਲਾ ਤੇ ਇਹਨਾਂ ਦੀਆਂ ਗੱਡੀਆਂ ਵੀ ਲੱਗੀਆਂ ਹੋਈਆਂ, ਸਾਰਾ ਪਤਾ ਯਾਰ।
ਜੀ।
ਜਿਹੜਾ ਰੋਕਦਾ ਵਾ ਉਹ ਤਾਂ ਉਲਟਾ ਉਹਨੂੰ ਕਹਿੰਦੇ ਕਰ ਦੋ ਪਰਚਾ।
ਨਹੀਂ, ਮੈਂ ਮੌਜੂਦ ਤਾਂ ਨਹੀਂ ਸੀਗਾ, ਮੈਂ ਬਾਅਦ ਵਿੱਚ ਆਇਆ ਵਾਂ, ਪਰ ਜਿਸ ਹਿਸਾਬ ਦੇ ਨਾਲ ਹਾਲਾਤ ਲੱਗਦੇ ਆ, ਬਹੁਤ ਹੀ ਭਿਆਨਕ ਹੋਇਆ, ਬਹੁਤ ਹੀ ਭਿਆਨਕ ਹਾਦਸਾ ਹੋਇਆ ਵਾ ਇਹ। ਤੁਸੀਂ ਵੀ ਆਵਾਜ਼ ਚੱਕਦੇ ਰਹੇ ਹੋ ਤੇ ਲੋਕਾਂ ਨੇ ਵੀ ਇੱਥੇ ਆਵਾਜ਼ ਚੱਕਣ ਦੀ ਕੋਸ਼ਿਸ਼ ਬੜੀ ਵਾਰ ਕੀਤੀ ਆ, ਬੜੀ ਵਾਰ ਲਿਖਤੀ ਪੱਤਰ ਦਿੱਤੇ ਗਏ ਆ, ਲੇਕਿਨ ਕੋਈ ਸੁਣਵਾਈ ਨਹੀਂ। ਦੋ ਮਹੀਨੇ ਤਿੰਨ ਮਹੀਨੇ ਟਿੱਪਰ ਸਵੇਰੇ ਬੰਦ ਹੁੰਦੇ ਆ, ਰਾਤ ਨੂੰ ਚੱਲਦੇ ਆ, ਫਿਰ ਉਹੀ ਕੰਮ ਹੋ ਜਾਂਦਾ। ਇੱਥੇ ਕਿਤੇ ਨਾ ਕਿਤੇ
ਜੇ ਡੀਸੀ ਵੱਲੋਂ ਇੱਕ ਟਾਈਮ ਨਿਰਧਾਰਤ ਕੀਤਾ ਗਿਆ ਸੀ ਵੀ ਤੁਸੀਂ ਇਸ ਟਾਈਮ ਤੋਂ ਬਾਅਦ ਟਿੱਪਰ ਨਹੀਂ ਚਲਾਣੇ, ਹੁਣ ਗਿਆਰਾਂ ਬਾਰਾਂ ਵੱਜ ਚੱਲੇ, ਹਜੇ ਵੀ ਉਹ ਰੋਂਗ ਸਾਈਡ ਪਾ ਕੇ ਬੈਠੇ ਆ। ਉਹ ਕਹਿੰਦੇ ਬੰਦਾ ਮਰਿਆ ਤੇ ਮਰਿਆ ਰਵੇ ਸਾਈਡ ਤੇ, ਵੀ ਅਸੀਂ ਆਪਣਾ ਕੰਮ ਜਾਰੀ ਰੱਖਣਾ ਆ।
ਇਸ ਤਰ੍ਹਾਂ ਤੇ ਜਿਹੜਾ ਡੀਸੀ ਦਾ ਹੁਕਮ ਹੈ, ਉਹਦੀ ਪਾਲਣਾ ਕਰਨਾ ਪੁਲਿਸ ਵਾਲਿਆਂ ਦੀ ਜ਼ਿੰਮੇਵਾਰੀ ਹੈ। ਅੱਜ ਪੁਲਿਸ ਵਾਲੇ ਕਹਿੰਦੇ ਨੇ ਵੀ ਸਾਡਾ ਭਰਾ ਸੀ। ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਝ।
मांग है हमें कि जितने भी हम यूपी बिहार वाले यहाँ पे रहते हैं, मेहनत मजदूरी करके यहाँ पे हम लोग खाते हैं, घर परिवार छोड़ के आते हैं, बस यही पंजाब सरकार से मांग है कि हमें इंसाफ मिलना चाहिए और कुछ नहीं।
ਤੁਹਾਡਾ ਕੋਈ ਰਿਸ਼ਤੇਦਾਰ ਲੱਗਦਾ ਸੀਗਾ?
रिश्तेदार नहीं है, हमारे कंपनी का है और हम उसी कंपनी में काम करते हैं। कंपनी का नाम है कुद्दू, उसी कंपनी का था। ये ड्यूटी के लिए जा रहा था, उसी में एक्सीडेंट हुआ और अभी तक ये साढ़े नौ बजे एक्सीडेंट हुआ और अभी तक यानी पुलिस प्रशासन आए हुए हैं और इनको अभी तक ना उठाया ना कोई कुछ बता रहा। पूछते हैं तो कहता है हाँ मिल जाएगा इंसाफ, मिल जाएगा इंसाफ, और कुछ नहीं इसके आगे और कुछ बता भी नहीं रहा। आ, बस यही चाहते हैं हम लोग कि जितने भी मेहनत मजदूरी वाले आदमी है यूपी बिहार के, और हम लोग को इंसाफ मिलना चाहिए, बस और यही चाहते हैं। और
नहीं, यहाँ तो जैसे सर जी, यहाँ से बिहार का हम समझते हैं गलत, मगर बिहार से भी खतरनाक यहाँ की पुलिस प्रशासन हो गई है। हर जगह जगह पर चोरी डकैती मारा पीटी होता है और यहाँ पर भी जैसे गाड़ी घोड़ा की अलग की बात होती है। बिहार से भी खतरनाक यहाँ की सरकार हो गई।
इसी जगह पे ये पांचवी बार हुआ, इसी जगह पे कोई रोक नहीं है किसी तरह की यहाँ पर कानून व्यवस्था।
क्या नाम है आपका?
संजय कुमार।
जान पहचान थी आपकी?
जान पहचान नहीं है, बल्कि आया आया हूँ देखने के लिए, लेकिन यहाँ पे तो ऐसा हो रहा है कि कोई सिस्टम ही नहीं है। एक डेढ़ घंटा से हो गया, लेकिन कोई आया नहीं कि तसल्ली देने के लिए कि अभी चलो इसको हम सपोर्ट करेंगे, चाहे कुछ भी ऐसा।
ਪ੍ਰਸ਼ਾਸਨ ਤਾਂ ਕਹਿੰਦੇ ਅਸੀਂ ਨਾਲ ਹੀ ਪਹੁੰਚ ਗਏ ਸੀਗੇ, ਤੁਸੀਂ ਕਹਿੰਦੇ ਇੱਕ ਦੋ ਘੰਟੇ ਆਏ।
प्रशासन आ गया है, टाइम से आ गया है, पर कोई ऐसा मतलब उस तक उसके तरफ से दिक्कत नहीं है। हाँ।
ਜੀ, ਤੁਸੀਂ ਦੇਖ ਸਕਦੇ ਆ ਤਸਵੀਰਾਂ ਤੁਹਾਨੂੰ ਇਹ ਰਾਹੋਂ ਰੋਡ ਦੇ ਉੱਤੇ ਦੀਆਂ ਦਿਖਾ ਰਹੇ ਹਾਂ, ਜਿੱਥੇ ਆਏ ਦਿਨ, ਕਿਉਂਕਿ ਪੰਦਰਾਂ ਵੀਹ ਦਿਨ ਲੰਘਦੇ ਆ, ਆਏ ਦਿਨ ਕੋਈ ਨਾ ਕੋਈ ਟਿੱਪਰ ਦੇ ਨਾਲ ਦਰੜਿਆ ਜਾਂਦਾ ਵਾ। ਔਰ ਤੁਹਾਨੂੰ ਨਾਲ ਹੀ ਦੱਸ ਦਈਏ ਕਿ ਇਸ ਰਾਹੋਂ ਰੋਡ ਨੂੰ ਖੂਨੀ ਰੋਡ ਦੇ ਨਾਮ ਤੇ ਜਾਣਿਆ ਜਾਂਦਾ, ਕਿਉਂਕਿ ਖੂਨੀ ਰੋਡ ਤੇ ਇਸ ਦਾ ਕਾਰਨ ਇਹੀ ਸੀ ਕਿਉਂਕਿ ਇੱਥੋਂ ਜਿਹੜੇ ਓਵਰਲੋਡ ਟਿੱਪਰ ਲੰਘਦੇ ਆ। ਪਰ ਨਾਲ ਹੀ ਇਹਨਾਂ ਦਾ ਦੱਸਣਾ ਇੱਥੇ ਆ, ਕਹਿੰਦੇ ਕਿ ਟਿੱਪਰ ਦੇ ਨਾਲ ਹੋਇਆ, ਪਰ ਕੁਝ ਲੋਕ ਕਹਿੰਦੇ ਆ ਕਿ ਸਾਨੂੰ ਕੁਝ ਪਤਾ ਨਹੀਂ। ਪਰ ਲੋਕਾਂ ਦਾ ਇਹ ਕਹਿਣਾ ਵਾ, ਹੁਣ ਜਿਹੜੇ ਪਰਿਵਾਰਕ ਆ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਉਦੋਂ ਤੱਕ ਧਰਨਾ ਨਹੀਂ ਚੱਕਾਂਗੇ ਜਦੋਂ ਤੱਕ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।